ਕੇਂਦਰ ਸਰਕਾਰ ਦੇ ਵੱਲੋਂ ਬਣਾਈ ਗਈ ਮਨਰੇਗਾ ਨਵੀਂ ਸਕੀਮ ਜੀ ਰਾਮ ਜੀ ਨਾਮ ਹੇਠ ਹੁਣ ਮਜ਼ਦੂਰਾਂ ਨੂੰ ਰਾਸ ਨਹੀਂ ਆ ਰਹੀ। ਜਿੱਥੇ ਮਨਰੇਗਾ ਮਜ਼ਦੂਰ ਇਸ ਸਕੀਮ ਤੋਂ ਨਿਰਾਸ਼ ਵਿਖਾਈ ਦੇ ਰਹੇ ਨੇ, ਉੱਥੇ ਹੀ ਕੁਝ ਅਧਿਕਾਰੀਆਂ ਨੇ ਵੀ ਇਸ ਸਕੀਮ ਦੀ ਹਵਾ ਨਿਕਲਦੀ ਦੱਸਿਆ। ਉਹਨਾਂ ਕਿਹਾ ਕਿ ਜੇਕਰ ਕੇਂਦਰ ਸਰਕਾਰ ਇਸ ਸਕੀਮ ਨੂੰ ਅਮਲੀ ਜਾਮਾ ਪਹਿਨਾਉਂਦੀ ਹੈ ਤਾਂ ਸੂਬਾ ਸਰਕਾਰਾਂ ਦੇ ਵੱਲੋਂ ਇਸ ਸਕੀਮ ਦੀ ਢਾਹ ਜ਼ਰੂਰ ਲਗਾ ਦਿੱਤੀ ਜਾਵੇਗੀ, ਕਿਉਂਕਿ ਸੂਬਾ ਸਰਕਾਰ ਇਸ ਸਕੀਮ ਦੇ ਉੱਪਰ ਆਪਣੇ ਫੰਡ ਨਹੀਂ ਲਗਾ ਸਕਦੀ, ਜਿਸ ਦਾ ਸਿੱਧਾ ਅਸਰ ਮਜ਼ਦੂਰਾਂ ਤੇ ਪਵੇਗਾ। ਉਹਨਾਂ ਕਿਹਾ ਕਿ ਪਹਿਲਾਂ ਮਜ਼ਦੂਰਾਂ ਨੂੰ 100 ਦਿਨ ਰੁਜ਼ਗਾਰ ਮਿਲਦਾ ਸੀ, ਪਰ ਹੁਣ ਮਜ਼ਦੂਰਾਂ ਨੂੰ 100 ਦਿਨ ਵੀ ਰੁਜ਼ਗਾਰ ਨਹੀਂ ਮਿਲੇਗਾ, ਜਿਸ ਕਰਕੇ ਮਜ਼ਦੂਰਾਂ ਦੇ ਚੁੱਲ੍ਹਿਆਂ ਦੀ ਅੱਗ ਠੰਡੀ ਪੈ ਸਕਦੀ ਹੈ। ਤੇ ਉਧਰ ਮਜ਼ਦੂਰਾਂ ਨੇ ਵੀ ਭਰੇ ਮਨ ਦੇ ਨਾਲ ਕਿਹਾ ਕਿ ਕੇਂਦਰ ਸਰਕਾਰ ਦੇ ਵੱਲੋਂ ਇਸ ਸਕੀਮ ਦੇ ਵਿੱਚ ਬਦਲਾਅ ਲਿਆ ਕੇ ਮਜ਼ਦੂਰਾਂ ਦੀ ਰੋਜ਼ੀ ਰੋਟੀ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਉਹਨਾਂ ਅਪੀਲ ਕੀਤੀ ਹੈ ਕਿ ਕੇਂਦਰ ਸਰਕਾਰ ਦੇ ਵੱਲੋਂ ਜੋ ਪਹਿਲਾਂ ਸਕੀਮ ਚਲਾ ਕੇ ਰੱਖੀ ਗਈ ਹੈ, ਉਹੀ ਸਕੀਮ ਚਲਾਈ ਜਾਵੇ ਤੇ ਇਸ ਦੇ ਵਿੱਚ ਕੋਈ ਬਦਲਾਅ ਨਾ ਕੀਤਾ ਜਾਵੇ।
ਹਾਂਜੀ ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਸ਼ਮਸ਼ੇਰ ਸਿੰਘ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਰੋਗਲੇ ਦੇ ਜੀ।
ਕੀ ਕੰਮ ਕੀ ਕਰਦੇ ਹੋ?
ਨਰੇਗਾ 'ਚ ਕਰਦੇ ਆ ਜੀ।
ਜੋ ਹੁਣ ਸੈਂਟਰ ਸਰਕਾਰ ਸਕੀਮ ਲੈ ਕੇ ਆਈ ਹੈ, ਤੁਹਾਨੂੰ ਪਤਾ ਹੈ ਉਸ ਸਕੀਮ ਬਾਰੇ? ਤੁਹਾਨੂੰ ਕੀ ਫਾਇਦੇ ਨੇ, ਉਹਦੇ ਕੀ ਨੁਕਸਾਨ ਨੇ?
ਉਹ ਤਾਂ ਜੀ ਸਾਡਾ ਕੰਮ ਬੰਦ ਕਰਾਉਣ ਨੂੰ ਫਿਰਦੀ ਹੈ, ਠੀਕ ਹੈ। ਸਾਨੂੰ ਸਾਡਾ ਰੁਜ਼ਗਾਰ ਖਤਮ ਹੋ ਗਿਆ।
ਪਹਿਲਾਂ ਕਿਵੇਂ ਚੱਲਦਾ ਸੀ ਤੁਹਾਡਾ ਰੁਜ਼ਗਾਰ?
ਪਹਿਲਾਂ ਵਧੀਆ ਚੱਲ ਰਿਹਾ ਸੀ ਜੀ, 90 ਦਿਨ ਲੱਗ ਜਾਂਦੇ, 100 ਦਿਨ। ਹੁਣ ਪਿੰਡ ਵਾਲਾ ਤਾਂ ਜਮੀ ਬੰਦ ਕਰਤਾ ਜੀ ਇਹਨਾਂ ਨੇ, ਠੀਕ ਹੈ। ਸਾਡੀ ਤਾਂ ਰੁਜ਼ਗਾਰ ਹੀ ਖਤਮ ਕਰਤੀ ਨਾ ਜੀ।
ਹੁਣ ਕੀ ਲੱਗਦਾ ਤੁਹਾਨੂੰ, ਕਿੰਨਾ ਕੁ ਫਰਕ ਪਊਗਾ ਪਹਿਲਾਂ ਨਾਲੋਂ?
ਫਰਕ ਤਾਂ ਜੀ ਕੰਮ ਬੰਦ ਹੋ ਗਿਆ, ਸਾਰੀ ਠੱਪ ਹੋ ਜੂਗਾ ਜੀ ਕੰਮ।
ਕੀ ਕਹਿਣਾ ਚਾਹੁੰਦੇ ਸਰਕਾਰਾਂ ਨੂੰ?
ਸਰਕਾਰਾਂ ਨੂੰ ਕਹਿੰਦੇ ਵੀ ਸਾਡਾ ਕੰਮ ਚੱਲਣਾ ਚਾਹੀਦਾ ਜੀ, ਸਾਡੀ ਰੋਜੀ 'ਚ ਕਿਉਂ ਲੱਤ ਮਾਰ ਰਹੀ ਹੈ ਜੀ?
ਪਹਿਲਾਂ ਪੈਸੇ ਤੁਹਾਨੂੰ ਸਹੀ ਮਿਲ ਜਾਂਦੇ ਤੁਹਾਡੀ
ਹਾਂ, ਸਹੀ ਮਿਲਦੇ ਤੇ ਜੀ।
ਹੁਣ ਕੀ ਲੱਗਦਾ, ਕੀ ਫਰਕ ਪਊ ਪੈਸੇ ਦਾ?
ਪੈਸੇ ਹੁਣ ਕਿੱਥੋਂ ਆਉਣਗੇ ਜੀ? ਦਿਨ ਤਾਂ ਵਧਾਈ ਜਾਂਦੇ ਨੇ, ਕੰਮ ਮਿਲਣਾ ਨਹੀਂ। ਕੰਮ ਪਿੰਡ ਵਾਲਾ ਤਾਂ ਜਮੀ ਖਤਮ ਕਰਤਾ ਇਹਨਾਂ ਨੇ ਜੀ।
ਕੀ ਨਾਮ ਹੈ ਜੀ?
ਰਾਣੀ ਕੌਰ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਰੋਗਲੇ ਦੇ ਜੀ।
ਮਨਰੇਗਾ 'ਚ ਕੰਮ ਕਰਦੇ ਹੋ?
ਹਾਂਜੀ।
ਕੀ ਸੈਂਟਰ ਸਰਕਾਰ ਜੋ ਹੁਣ ਸਕੀਮ ਲੈ ਕੇ ਆ ਰਹੀ ਹੈ, ਨਵੀਂ ਮਨਰੇਗਾ ਸਕੀਮ, ਕਿਵੇਂ ਦੇਖਦੇ ਹੋ ਤੁਸੀਂ? ਕਿੰਨਾ ਕੁ ਤੁਹਾਨੂੰ ਲੱਗਦਾ ਕਿ ਪਹਿਲਾਂ ਸਹੀ ਸੀ ਜਾਂ ਹੁਣ ਸਹੀ ਹੈ?
ਪਹਿਲਾਂ ਵਾਲੀ ਜ਼ਿਆਦਾ ਸਹੀ ਤੀ, ਜਦੋਂ ਹੁਣ ਵਧਾਏ ਦਾ ਕੀ ਫਾਇਦਾ, ਸਾਨੂੰ ਤਾਂ ਕੋਈ ਕੰਮ ਤਾਂ ਮਿਲ ਨਹੀਂ ਰਿਹਾ।
ਪਹਿਲਾਂ ਕਿੰਨੇ ਦਿਨ ਲੱਗ ਜਾਂਦੇ ਤੁਹਾਡੇ?
ਪਹਿਲਾਂ ਸਾਡੇ ਇੱਧਰ ਬੂਟੇ ਵਾਲਿਆਂ 'ਚ ਲੱਗਦਾ 100 ਦਿਨ, ਪਿੰਡ 'ਚ ਨਹੀਂ ਲੱਗਦਾ। ਬੂਟੇ 'ਚ ਲੱਗ ਜਾਂਦਾ, ਬੂਟੇ ਵਾਲੇ ਪਾਸੇ 100 ਦਿਨ ਲੱਗ ਜਾਂਦਾ ਸੀ। ਸਹੀ ਸਲਾਮਤ ਪੈਸੇ ਆਉਂਦੇ ਸੀ, ਹੁਣ ਜੀ ਬੰਦ ਕਰਨ ਨੂੰ ਫਿਰ ਰਹੇ ਨੇ।
ਹੁਣ ਪਤਾ ਲੱਗਿਆ ਤੁਹਾਨੂੰ ਇਸ ਸਕੀਮ ਬਾਰੇ?
ਹਾਂਜੀ, ਸੁਣਦੇ ਆ ਖਬਰਾਂ 'ਚ ਵੀ ਬੰਦ ਕਰਾਉਣੇ ਨੇ।
ਫਿਰ ਹੁਣ ਤੁਸੀਂ ਮਨਰੇਗਾ ਦਾ ਕੰਮ ਕਰ ਰਹੇ ਹੋ, ਆਪਸ 'ਚ ਗੱਲਾਂ ਵੀ ਹੁੰਦੀਆਂ ਹੋਣਗੀਆਂ।
ਅਸੀਂ ਐਂ ਕਰ ਰਹੇ ਹਾਂ ਜੀ, ਚੱਲ ਹੁਣ ਅੱਗੇ ਸਰੀਰ ਹੈਗੇ ਤੀ ਵੀ ਕੰਮ ਧੰਦਾ ਹੋਰ ਕਿਤੇ ਕਰ ਸਕਦੇ ਅਸੀਂ, ਕਰ ਨਹੀਂ ਸਕਦੇ, ਨਰੇਗਾ ਦਾ ਕੰਮ ਕਰ ਸਕਦੇ ਹਾਂ ਵੀ ਮਾੜਾ ਮੋਟਾ ਬੰਦਿਆਂ ਦੇ ਹੱਥਾਂ ਕਨੀ ਨਹੀਂ ਝੱਕਦੇ, ਵੀ ਆਪਦਾ ਕਾਰੋਬਾਰ ਚਲਾ ਸਕਦੇ।
ਕਿੰਨੇ ਕੁ ਪੈਸੇ ਪਹਿਲਾਂ ਤੁਹਾਡੇ ਮਜ਼ਦੂਰੀ ਦੇ ਬਣ ਜਾਂਦੇ ਸੀ?
ਨਹੀਂ, ਵਧੀਆ ਬਣ ਜਾਂਦੇ ਤੀ, ਚੱਲ ਕਾਰੋਬਾਰ ਚੱਲੀ ਜਾਂਦਾ ਸੀ।
ਹੁਣ ਕੀ ਲੱਗਦਾ ਤੁਹਾਨੂੰ?
ਹੁਣ ਤਾਂ ਠੱਪ ਹੋਣ ਵਾਲਾ ਲੱਗਦਾ ਜੀ, ਹੁਣ ਥੋੜਾ ਬੱਚਿਆਂ ਦੇ ਹੱਥਾਂ ਕਨੀ ਝੱਕਾਂਗੇ।
ਹੁਣ ਵਿਸ਼ਵਾਸ ਹਾਂ।
ਕਿੱਥੇ ਅਸੀਂ ਆਪਦਾ ਆਪ ਚਲਾ ਰਹੇ ਤੇ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਰਕਾਰ ਨੂੰ ਅਸੀਂ ਕਹਿੰਦੇ ਵੀ ਸਾਡੇ ਵਾਸਤੇ ਕੁਝ ਨਹੀਂ ਕਰ ਸਕਦੀ, ਸਾਡਾ ਕੰਮ ਬੰਦ ਕਰ ਰਹੀ ਹੈ।
ਕੋਈ ਉਹਨਾਂ ਨੂੰ ਬੇਨਤੀ, ਅਪੀਲ ਕਰਨੀ ਚਾਹੁੰਦੇ ਹੋ ਕੋਈ?
ਹਾਂ, ਅਪੀਲ ਬੇਨਤੀ ਕਰਦੇ ਵੀ ਸਾਡਾ ਕੰਮ ਚੱਲੇ, ਪਹਿਲਾਂ ਵਾਂਗੂ ਚੱਲੇ, ਅਸੀਂ ਕਿਸੇ ਕਦੇ ਹੱਥਾਂ ਕੰਨਾਂ ਝਾਕੇ, ਅਸੀਂ ਆਪਦਾ ਆਪ ਕਰਕੇ ਖਾਈਏ।
ਜਿਹੜੀ ਸਕੀਮ ਉਹ ਨਵੀਂ ਬਣਾਈ ਜਾ ਰਹੀ ਹੈ, ਕੀ ਲੱਗਦਾ ਤੁਹਾਨੂੰ ਕਿ ਉਹ ਸਕੀਮ ਰੋਕੀ ਜਾਵੇ ਜਾਂ ਪਹਿਲਾਂ ਵਾਲੀ ਚੱਲਣੀ ਚਾਹੀਦੀ ਹੈ?
ਪਹਿਲਾਂ ਵਾਲੀ ਵੀ ਚੱਲਣੀ ਚਾਹੀਦੀ ਆ, ਹੋਰ ਦਿਨ ਵੀ ਵਧਣੇ ਚਾਹੀਦੇ ਨੇ।
ਹਾਂਜੀ, ਕੀ ਨਾਮ ਹੈ ਤੁਹਾਡਾ, ਕੀ ਅਹੁਦਾ ਜੀ ਤੁਹਾਡਾ?
ਮੈਂ ਜੀ ਰਣਧੀਰ ਸਿੰਘ, ਮਨਰੇਗਾ ਮੁਲਾਜ਼ਮ ਐਕਸ਼ਨ ਕਮੇਟੀ ਪੰਜਾਬ ਤੋਂ।
ਹਾਂਜੀ, ਕੀ ਜੋ ਇਹ ਮਨਰੇਗਾ ਦਾ ਜਿਹੜਾ ਨਵੀਂ ਸਕੀਮ ਸੈਂਟਰ ਲੈ ਕੇ ਆ ਰਹੀ ਹੈ ਜੀ, ਕੀ ਸਕੀਮ ਦਾ ਇਸ ਨੂੰ ਮਜ਼ਦੂਰਾਂ ਤੇ ਕੀ ਅਸਰ ਪਏਗਾ ਜੀ, ਜਾਂ ਮੁਲਾਜ਼ਮ ਨੇ ਜਿਹੜੇ ਕਿਸ ਤਰ੍ਹਾਂ ਕੰਮ ਕਰਨਗੇ, ਕਿੰਨਾ ਕੁ ਫਰਕ ਪਏਗਾ ਜੀ ਇਸ ਸਕੀਮ ਦੇ ਉੱਪਰ?
ਸੰਜੀਵ ਜੀ, ਜੇ ਇਸ ਚੀਜ਼ ਨੂੰ ਡੂੰਘਾਈ ਨਾਲ ਵਾਚਿਆ ਜਾਵੇ ਤਾਂ ਜਿਹੜੀ ਮਨਰੇਗਾ ਸਕੀਮ ਪਿਛਲੇ 2005 ਦੇ ਵਿੱਚ ਕਾਂਗਰਸ ਸਰਕਾਰ ਲੈ ਕੇ ਆਈ ਸੀ, ਤਾਂ 2009 ਦੇ ਵਿੱਚ ਇਹਨੂੰ ਮਹਾਤਮਾ ਗਾਂਧੀ ਦਾ ਨਾਂ ਲਾ ਕੇ ਮਨਰੇਗਾ ਕਰ ਦਿੱਤਾ ਗਿਆ ਸੀ। ਤਾਂ ਉਹ ਸਕੀਮ ਨਿਰੰਤਰ ਹੁਣ ਤੱਕ ਪਿੰਡਾਂ ਦੇ ਵਿੱਚ ਚੱਲ ਰਹੀ ਸੀ। ਤਾਂ ਨਵੀਂ ਜੋ ਸਕੀਮ ਵੀਬੀ ਰਾਮ ਜੀ ਦੇ ਨਾਂ 'ਤੇ ਸੈਂਟਰ ਸਰਕਾਰ ਲੈ ਕੇ ਆਈ ਹੈ, ਉਹਦੇ ਵਿੱਚ ਬੇਸ਼ੱਕ ਕੰਮ ਵਧਾ ਦਿੱਤੇ ਗਏ ਨੇ, ਪਰ ਉਹਨਾਂ 'ਤੇ ਬੰਦਿਸ਼ਾਂ ਇੰਨੀਆਂ ਕੁ ਜ਼ਿਆਦਾ ਨੇ ਕਿ ਕੰਮਾਂ ਨੂੰ ਇੰਨਾ ਕੁ ਜ਼ਿਆਦਾ ਵੱਡੇ ਘੇਰੇ ਦੇ ਵਿੱਚ ਲੈ ਲਿਆ ਗਿਆ ਕਿ ਉਹ ਕੰਮ ਹੋਣੇ ਸੰਭਵ ਹੈ ਨਹੀਂ ਪਿੰਡਾਂ ਦੇ ਵਿੱਚ। ਅਤੇ ਜਿੱਥੋਂ ਤੱਕ ਮੁਲਾਜ਼ਮਾਂ ਦਾ ਸਵਾਲ ਹੈ, ਲਗਭਗ 2100 ਮੁਲਾਜ਼ਮ ਮਨਰੇਗਾ ਦੇ ਵਿੱਚ ਲੰਮੇ ਸਮੇਂ ਤੋਂ ਪਿਛਲੇ ਲਗਭਗ 16-17 ਸਾਲਾਂ ਤੋਂ ਆਪਣੀਆਂ ਸੇਵਾਵਾਂ ਦੇ ਰਿਹਾ ਅਤੇ ਉਹ ਹਾਲੇ ਤੱਕ ਵੀ ਕੱਚੇ ਨੇ। ਤਾਂ ਇਹ ਤਾਂ ਸਰਕਾਰਾਂ ਦੀ ਇੱਕ ਖੇਡ ਹੋ ਗਈ ਕਿ ਪਹਿਲਾਂ 17 ਸਾਲ ਉਹਨੇ ਮਨਰੇਗਾ ਦੇ ਵਿੱਚ ਲਾ ਲਏ, ਤਾਂ ਅੱਜ ਨਵਾਂ ਇੱਕ ਕਾਨੂੰਨ ਲੈ ਆਏ ਉਹ ਬੀਬੀ ਰਾਮ ਜੀ ਦੇ ਨਾਂ 'ਤੇ, ਤਾਂ ਅੱਜ ਉਹ ਕਹਿੰਦੇ ਨੇ ਵੀ ਅਸੀਂ ਮੁਲਾਜ਼ਮਾਂ ਨੂੰ ਐਜ਼ it ਉਸੇ ਤਰ੍ਹਾਂ ਹੀ ਕਨਵਰਟ ਕਰ ਦਾਂਗੇ, ਤਾਂ ਫਿਰ ਤਾਂ 17 ਸਾਲ ਉੱਧਰ ਲਾਤੇ ਅਤੇ ਇੱਧਰ ਲੱਗ ਸਾਰੀ ਜ਼ਿੰਦਗੀ ਕੱਚਿਆਂ ਦੀ ਲੰਘ ਜਾਣੀ ਹੈ ਜੀ।
ਕੀ ਲੱਗਦਾ ਜੀ, ਜਿਹੜੀ ਇਹ ਸਕੀਮ ਹੈ, ਇਹ ਸੈਂਟਰ ਦਾ ਤੇ ਪੰਜਾਬ ਸਰਕਾਰ ਦਾ ਕੀ ਯੋਗਦਾਨ ਰਹਿੰਦਾ, ਸੂਬਾ ਸਰਕਾਰ ਦਾ ਕਿੰਨਾ ਕੁ ਯੋਗਦਾਨ ਰਹਿੰਦਾ ਇਹਦੇ ਵਿੱਚ?
ਦੇਖੋ, ਜਿੱਥੇ ਮਨਰੇਗਾ ਦੇ ਵਿੱਚ 90% ਸੈਂਟਰ ਸਰਕਾਰ ਦੇ, 10% ਸੂਬਾ ਸਰਕਾਰਾਂ ਦਾ ਹਿੱਸਾ ਹੁੰਦਾ ਸੀਗਾ, ਤਾਂ ਇਸ ਨਵੀਂ ਸਕੀਮ ਦੇ ਵਿੱਚ 90% ਦੀ ਥਾਂ 'ਤੇ ਜਿਹੜਾ ਸੈਂਟਰ ਸਰਕਾਰ ਉਹਨੇ ਆਪਣਾ 60% ਹਿੱਸਾ ਪਾਉਣ ਦੇ 40% ਜਿਹੜਾ ਹੈਗਾ ਉਹ ਸੂਬੇ ਦੇ ਸਿਰ ਮੜ੍ਹ ਦਿੱਤਾ ਗਿਆ। ਤਾਂ ਇੱਥੇ ਇਹ ਵੀ ਦੱਸਣਾ ਬਣਦਾ ਕਿ ਜਿਹੜੀਆਂ ਸਰਕਾਰਾਂ ਦੇ ਵਿੱਚ 10% ਆਪਣਾ ਹਿੱਸਾ ਨਹੀਂ ਸੀ ਪਾ ਸਕਦੇ, ਉਹ 40% ਪਾਉਣਾ ਬਹੁਤ ਅਸੰਭਵ ਹੈ, ਕਿਉਂਕਿ ਉਹਦੇ ਨਾਲ ਕੀ ਹੋਊਗਾ, ਜਿਹੜੇ ਟੈਕਸ ਨੇ ਜਾਂ ਜਿੰਨੇ ਵੀ ਕੋਈ GST ਹੈ, ਚਾਹੇ ਕੋਈ ਹੋਰ ਟੈਕਸ ਆ ਰਹੇ ਨੇ, ਉਹ ਤਾਂ ਸੈਂਟਰ ਨੂੰ ਜਾ ਰਿਹਾ, ਤਾਂ 40% ਜਿਹੜਾ ਉਹ ਸਰਕਾਰਾਂ ਪਾਉਣ ਤੋਂ ਅਸਮਰੱਥ ਨੇ, ਜਾਂ ਤਾਂ ਉਹਨਾਂ ਨੂੰ ਹੋਰ ਕਰਜ਼ੇ ਚੱਕਣੇ ਪੈਣਗੇ, ਜਦ ਕਿ ਪੰਜਾਬ ਤਾਂ ਪਹਿਲਾਂ ਹੀ ਕਰਜ਼ੇ ਦੇ ਵਿੱਚ ਡੁੱਬਿਆ ਪਿਆ। ਤਾਂ ਪੰਜਾਬ ਦੇ ਵਿੱਚ ਇਹ ਸਕੀਮ ਦਾ ਕੋਈ ਭਵਿੱਖ ਨਹੀਂ। ਇਹ ਸਕੀਮ ਜਿਹੜੀ ਹੈਗੀ ਹੈ ਇੱਥੇ ਦਾ ਖਤਮ ਹੋਊਗੀ, ਤਾਂ ਮੁਲਾਜ਼ਮਾਂ ਦਾ ਭਵਿੱਖ ਵੀ ਹੈ ਜਿਹੜਾ ਖਤਮ ਹੋਣ ਦੇ ਕਿਨਾਰੇ ਹੈ।
ਮਨਰੇਗਾ ਦੇ ਵਿੱਚ ਜੀ ਕਿੰਨੀਆਂ ਕੈਟਾਗਰੀਆਂ ਕੰਮ ਦੀਆਂ ਸੀਗੀਆਂ ਪਹਿਲਾਂ, ਜਾਂ ਹੁਣ ਕਿੰਨੀਆਂ ਨੇਗੀਆਂ ਜਿਹੜੇ ਮਜ਼ਦੂਰ ਲੋਕ ਕੰਮ ਕਰਦੇ ਸੀਗੇ?
ਜਿੱਥੋਂ ਤੱਕ ਮਨਰੇਗਾ ਦੇ ਕੰਮਾਂ ਦੀ ਗਿਣਤੀ ਜੀ, ਪਿਛਲੇ ਜੋ ਮਨਰੇਗਾ ਦੇ ਵਿੱਚ ਕੰਮ ਸੀਗੇ, ਲਗਭਗ 260 ਕੰਮ ਜਿਹੜੇ ਸਰਕਾਰ ਵੱਲੋਂ ਅਪਰੂਵਡ ਸੀਗੇ, ਤਾਂ ਉਹ ਧਰਾਤਲ ਦੇ ਪੱਖ ਤੋਂ, ਭੂਗੋਲਿਕ ਪੱਖ ਤੋਂ ਪੰਜਾਬ ਦੇ ਵਿੱਚ ਬਹੁਤੇ ਕੰਮ ਹੋਈ ਜਾਂਦੇ ਸੀ, ਜਦ ਕਿ ਨਵੀਂ ਸਕੀਮ ਵਿੱਚ ਕੰਮਾਂ ਦੀ ਗਿਣਤੀ ਘਟਾ ਕੇ 40 ਕਰ ਦਿੱਤੀ ਗਈ ਹੈ। ਤਾਂ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਕੰਮ ਨੇ ਜਿਹੜੇ ਪੰਜਾਬ ਦੇ ਵਿੱਚ ਮੇਰੇ ਖਿਆਲ ਵੀ ਦੋ ਚਾਰ ਕੰਮ ਹੀ ਨੇ ਜਿਹੜੇ ਹੋਣਗੇ।
ਬਹੁਤ ਸਾਰੇ ਮਜ਼ਦੂਰਾਂ ਨਾਲ ਗੱਲ ਹੋਈ ਇਸ ਸਕੀਮ ਨੂੰ ਲੈ ਕੇ, ਉਹ ਵੀ ਨਿਰਾਸ਼ ਨਜ਼ਰ ਆ ਰਹੇ ਨੇਗੇ।
ਨਿਰਾਸ਼ ਤਾਂ ਜੀ, ਕਿਉਂਕਿ ਉਹਨਾਂ ਦੇ ਚੁੱਲ੍ਹੇ ਸੀ ਜਿਹੜੇ ਨਰੇਗਾ ਤੋਂ ਚੱਲਦੇ ਸੀਗੇ। ਜਿਹੜੇ ਇੱਕ ਬਜ਼ੁਰਗ ਸੀ, ਇੱਕ 70 ਸਾਲ ਦਾ ਬਜ਼ੁਰਗ ਵੀ ਨਰੇਗਾ ਦੇ ਵਿੱਚ ਦਿਹਾੜੀ ਕਰਕੇ ਆਪਣਾ ਸਨਮਾਨਜਨਕ ਜ਼ਿੰਦਗੀ ਜਿਉਂ ਰਿਹਾ ਸੀ। ਤਾਂ ਇਹਦੇ ਨਾਲ ਉਹਨਾਂ ਦਾ ਜਿਹੜਾ ਹੈਗਾ ਉਹ ਆਸਾਂ ਨੇ ਜਿਹੜੀਆਂ ਡੁੱਬਣ ਕਿਨਾਰੇ ਨੇ, ਜੇਬਾਂ ਖਾਲੀ ਹੋ ਜਾਣਗੀਆਂ। ਮੁਲਾਜ਼ਮਾਂ ਨੂੰ ਪਿਛਲੇ 3 ਮਹੀਨਿਆਂ ਤੋਂ ਤਨਖਾਹ ਨਹੀਂ ਇੱਥੇ ਮਿਲੀ ਜੀ, ਤਾਂ ਉਹ ਵੀ ਆਪਣਾ ਜਿਹੜਾ ਸਮਾਂ ਗੁਜ਼ਾਰਾ ਕਰ ਰਹੇ ਸੀਗੇ ਵਧੀਆ ਤਰੀਕੇ ਨਾਲ, ਥੋੜ੍ਹੀਆਂ ਥੋੜ੍ਹੀਆਂ ਤਨਖਾਹਾਂ ਦੇ ਉੱਪਰ ਵਧੀਆ ਕੰਮ ਕਰ ਰਹੇ ਸੀ। ਪਰ ਜਿਹੜੀ ਹੁਣ ਨੌਕਰੀ 'ਤੇ ਵੀ ਤਲਵਾਰ ਲਟਕ ਗਈ ਹੈ, ਕਿਉਂਕਿ ਸੂਬਾ ਸਰਕਾਰ ਨੇ ਕੱਲ੍ਹ ਇਸ ਨੂੰ ਮੂਲੋਂ ਰੱਦ ਕਰਤਾ। ਉਹਨਾਂ ਨੇ ਇੱਕ ਬਿੱਲ ਦੇ ਵਿੱਚ ਸਰਬਸੰਮਤੀ ਨਾਲ ਪਾਸ ਕਰਤਾ ਕਿ ਬੀਬੀ ਰਾਮ ਜੀ ਸਕੀਮ ਅਸੀਂ ਨਹੀਂ ਚਲਾਉਣੀ। ਮਨਰੇਗਾ ਸੈਂਟਰ ਨੇ ਨਹੀਂ ਚਲਾਉਣੀ, ਬੀਬੀ ਰਾਮ ਜੀ ਇਹਨਾਂ ਨੇ ਨਹੀਂ ਚਲਾਉਣੀ, ਤਾਂ ਫਸ ਤਾਂ ਵਿਚਾਲੇ ਮੁਲਾਜ਼ਮ ਗਏ, ਭਵਿੱਖ ਤਾਂ ਉਹਨਾਂ ਦਾ ਖਤਮ ਹੋਣ ਦੇ ਕਿਨਾਰੇ ਹੈ। ਤਾਂ ਅਸੀਂ ਸਰਕਾਰ ਨੂੰ ਵੀ ਗੁਜ਼ਾਰਿਸ਼ ਕਰਦੇ ਹਾਂ ਕਿ ਮੁਲਾਜ਼ਮ ਪਿਛਲੇ 17 ਸਾਲਾਂ ਤੋਂ ਅਣਥੱਕ ਵਿਕਾਸ ਕਾਰਜ ਨੇ ਪਿੰਡਾਂ ਦੇ ਵਿੱਚ ਕਰਾ ਰਹੇ ਨੇ, ਉਹਨਾਂ ਦੀ ਬਾਂਹ ਫੜੇ ਭਗਵੰਤ ਮਾਨ ਸਰਕਾਰ। ਜਿਹੜਾ ਕੋਈ ਵਾਅਦਾ ਕਰਕੇ ਆਈ ਸੀ ਉਹ ਮੁਲਾਜ਼ਮਾਂ ਨੂੰ ਪੱਕਿਆਂ ਕਰੇ, ਆਪਣੇ ਵਿਭਾਗ ਦੇ ਅਧੀਨ ਲੈ ਕੇ। ਪੰਚਾਇਤੀ ਵਿਭਾਗ ਦੇ ਵਿੱਚ ਕਿੰਨੀਆਂ ਪੋਸਟਾਂ ਖਾਲੀ ਪਈਆਂ ਨੇ, ਉਹਨਾਂ ਦੇ ਮਰਜ ਕਰਕੇ ਤੇ ਬੀਬੀ ਰਾਮ ਜੀ ਸਕੀਮ ਚਲਵਾਓ, ਸਾਡੇ ਤੋਂ ਕੁਛ ਚਲਵਾਓ ਤਾਂ, ਪਰ ਵਿਭਾਗ ਦੇ ਵਿੱਚ ਪੋਸਟਾਂ ਤਾਂ ਪੱਕੀਆਂ ਕਰੇ ਨਾ।